ਇਹਦੀ ਟੈਂਕੀ ਚੋਂ ਪਾਣੀ ਨਿਕਲਣ ਡਿਆ।
ਟੈਂਕੀ ਦਾ ਢੱਕਣ ਖੋਲ੍ਹੀਂ ਤੂੰ।
ਟੈਂਕੀ ਚੋਂ ਪਾਣੀ ਨਿਕਲਣ ਡਿਆ।
ਉਹ ਆਂਹਦੇ ਪਾਣੀ ਗਿਆ ਨਹੀਂ ਹੋਣਾ ਇਹਦੇ ਚ।
ਆਹ, ਡੀਜ਼ਲ ਥੋੜ੍ਹੀ, ਪਾਣੀ।
ਡੀਜ਼ਲ ਪਾਣੀ ਆ। ਇਹ ਤਾਂ ਪਾਣੀ।
ਟੈਂਕੀਆਂ ਚੋਂ ਪਾਣੀ ਪੈ ਗਿਆ। ਮਾੜਾ ਜਿਹਾ ਇੱਥੋਂ ਨਾ ਧੱਕਾ ਜਿਹਾ ਨਾ ਮਾਰ।
ਉਹ ਮੈਂ ਕਹਿੰਦਾ ਇੱਕੋ ਮਿੰਟ ਆ ਪੈਪ ਕੱਸ ਕੇ ਨਾ।
ਵਾਸ਼ਲਾ ਨਾ ਉੱਡ ਜੇ ਮੁੜ ਕੇ।
ਨਹੀਂ ਉੱਡਦੀ, ਲੱਗ ਜਾਣਾ ਪਤਾ, ਉੱਡ ਜੂਗੀ ਤੇ।
ਆ ਪਾ ਲਓ। ਉਹ ਨਿਕਲਣਾ, ਨਿਕਲਣਾ ਇੰਨਾ ਚੋਂ ਪਾਣੀ।
ਇਹ ਪਾਣੀ ਪਤਾ ਨਹੀਂ ਕਿੱਥੋਂ ਕਿੱਥੋਂ ਨਿਕਲਣਾ ਅਜੇ।
ਜ਼ੋਰ ਲਗਾ ਕੇ।
ਇਹਦਾ ਜ਼ੋਰ ਕਰੋ ਨਾ, ਮਾੜਾ ਜਿਹਾ ਰੇੜੇ 'ਚ ਪਾਓ ਇੱਕ ਵਾਰੀ ਇਹਨੂੰ।
ਤੂੰ ਆਇਆ ਗਾਂਹ ਓਏ।
ਛੱਡੋ, ਛੱਡੋ।
ਹੈਗਾ ਪਾਣੀ ਇਹ ਨੋਜ਼ਲਾਂ 'ਚ।
ਛੱਡੋ, ਛੱਡੋ।
ਹੈਗਾ ਵਾਧੂ ਪਾਣੀ।
ਇਹ ਸਾਲਾ ਗਾਂਹ ਨੂੰ ਨਿਕਲਣਾ।
ਇਹ ਗਾਂਹ ਨੂੰ ਪੱਠੇ ਪਿਛਾਂਹ ਕਰ ਲਓ।
ਲੰਮਾ ਭਜਾ ਲਓ ਨਾ।
ਨਹੀਂ, ਕਲੱਚ ਪਾਉਣਾ ਹੀ ਨਹੀਂ ਆਪਾਂ, ਗੇਅਰ ਹੀ ਨਹੀਂ ਪਾਉਣਾ। ਜ਼ੋਰ ਲਾ ਲੈ।
ਛੱਡੇ ਇਹਨਾਂ ਨੂੰ ਜਾਣ ਦੋ, ਸਿੱਧੀ ਚਲੋ ਚਾਹੀ।
ਇੱਥੇ ਆ ਕੇ ਪਤਾ ਲੱਗਦਾ।
ਆਹ ਬਾਪੂ ਦਾ ਟਰੈਕਟਰ।
ਬਣਾ ਬੜੇ ਜਾਣੇ ਚਲ ਗਏ ਹੋ ਗਏ
ਬਹਿ ਕੇ ਤੇ ਆਉਂਦੇ ਨਜ਼ਾਰੇ, ਕਮੈਂਟ ਮੁੰਟ ਕਰ ਦਈਦੇ ਉੱਤੇ ਬਹਿ ਕੇ। ਲਾਈਕ ਸ਼ੇਅਰ ਵੀ ਕਰੀਦਾ, ਅੰਗੂਠਾ ਦਬਾਈਦਾ। ਚਲੋ ਲਾ ਲਓ ਜ਼ੋਰ, ਪੂਰਾ ਜ਼ੋਰ ਲਾ ਲਓ, ਇੱਕੇ ਰਹੀ ਜ਼ੋਰ ਨਾਲ। ਚੱਲ, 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 ਮਾਰ ਲਓ ਜ਼ੋਰ, ਹੋਰ ਕੀ ਹੋ ਗਿਆ? ਚਲੋ ਲਾ ਲਓ ਜ਼ੋਰ, ਚਲੋ। ਬਸ ਥੋੜ੍ਹਾ ਰਹਿ ਗਿਆ।
ਚੱਲ ਨਿਕਲ ਗਿਆ, ਲਾਓ ਕੋਈ ਨਾ, ਕੋਈ ਨਾ।
ਇੱਥੇ ਪਾ ਦਈਏ।
ਇੱਥੇ ਪਾ ਲਈਏ, ਸਾਫ਼ ਇੱਥੇ ਪਾਓ।
ਪਾ ਨੋਜ਼ਲ ਭਾਊ। ਨੋਜ਼ਲਾਂ ਪੁੱਟ ਕੇ ਪਾਉਣੀਆਂ ਪੈਂਦੀਆਂ ਵਾ।
ਨੋਜ਼ਲ ਭਾਊ। ਇਹ ਪਾ ਤੀ ਦੂਜੀ। ਗਰਮੀ ਬੜੀ ਹੋਈ।
2 ਨੰਬਰ ਵੀ ਪਾ ਤੀ।
ਲੋੜ ਨਹੀਂ ਹੁੰਦਾ, ਬਹੁਤ ਵਧੀਆ ਜਾਂਦੀ।
3 ਨੰਬਰ ਨੋਜ਼ਲ ਵੀ ਪੈ ਗਈ।
15, 15 ਮੇਰੇ ਖਿਆਲ 17 ਹੀ।
ਇਹ ਕੀਤਾ ਨਹੀਂ ਕਦੇ, ਕੱਸਿਆ ਨਹੀਂ?
ਨਹੀਂ, ਫੜਾ ਦਿਓ ਭਾਵੇਂ।
ਆਹ ਚੌਥੀ ਵੀ ਪੈ ਗਈ ਆ। 575 ਟਰੈਕਟਰ, 575 ਨਾ ਬਾਪੂ ਤੇਰਾ ਟਰੈਕਟਰ? ਇਹ ਕਿੰਨਾ ਮਾਡਲ ਆ ਇਹ?
17 ਹੀ ਆ ਨਾ?
94 ਮਾਡਲ ਬਾਪੂ ਦਾ ਟਰੈਕਟਰ ਆ।
ਕੱਢ ਲਾ ਕੋਈ ਪਾਈ ਆ ਪੈਕਟ ਚ।
ਰੱਖ ਦੋ ਇੱਥੇ। ਇਹਦੀ ਵੀ ਹਿੱਸਾ ਮੰਗਣਾ ਹੀ ਬਸ।
ਲਓ ਵੀ ਤੇਲ ਪਾ ਤਾ ਵੀਰ ਨੇ।
ਜੱਬੋਵਾਲੀਆ ਵੀਰ ਆਪਣਾ।
ਜੱਬੋਵਾਲੀ ਵੀਰ ਦੀ ਇਹੀ ਸੇਵਾ ਆ ਕਿ ਇਹਨੇ ਹਰ ਟਰੈਕਟਰ ਤੇਲ ਪਾਉਣਾ ਵਾ।
ਇਹ ਬਦਲੀ ਕਰੀ ਜਾਂਦਾ ਟਰੈਕਟਰ ਮਿੰਟ।
ਇਹਨੂੰ ਸਟੋਰ ਦਾ ਕੰਮ ਦਿੱਤਾ ਆਪਾਂ। ਸਪੇਅਰ ਪਾਰਟ ਸਾਰਾ ਇਹਨੇ ਲਿਆ ਕੇ ਦੇਣਾ।
ਬਹੁਤ ਵੱਡੀ ਸੇਵਾ ਵੀਰ ਦੀ ਇਹਦੀ। ਥੱਕਦਾ ਨਹੀਂ ਗਾ ਵੀਰ, ਅੱਕਦਾ ਨਹੀਂ ਗਾ। ਇਹ ਹੈਗਾ ਜੰਗਲਾਂ 'ਚ ਲੰਘ ਕੇ ਆਇਆ ਅੱਜ। ਅੱਜ ਕਮਾਦ ਵਾਲੇ ਜੰਗਲਾਂ 'ਚੋਂ ਲੰਘ ਕੇ ਆਇਆ ਵਾ।
ਕਿਹੜੀ ਉਹ ਤੇ ਆਏ ਤੁਸੀਂ, ਹੋਰ ਤੇ ਆਏ?
ਆ ਲੈ। 10 ਦੀ ਚਾਬੀ ਲਿਆਓ।
ਬਾਅਦ ਬੇੜੀ ਪਰਲੇ ਬੰਨੇ ਲੈ ਗਏ ਸੀ ਤੁਹਾਨੂੰ ਵੇਖ।
ਉਹ ਯਾਰ ਸਿਲੰਡਰ ਲਾਹੁਣ ਗਿਆ।
ਤੁਸੀਂ ਸਾਨੂੰ ਫੋਨ ਨਹੀਂ ਕੀਤਾ ਆ ਫਿਲਟਰ ਲੈ ਆਓ। ਅਸੀਂ ਤਾਈਓ ਕਰਕੇ ਮੈਂ ਵੀ ਚੰਗੇ ਵਾਲੇ ਉਹਦੇ ਨਾਲ ਤੁਰ ਪਿਆ ਸੋਨੀਆ।
ਆਹ ਬਾਪੂ ਦਾ ਟਰੈਕਟਰ ਆਏ।
ਅਸੀਂ ਚਲੇ ਗਏ ਫਿਲਟਰ ਲੈਣ ਤੇ ਉਧਰੋਂ ਇਹ ਸਿਲੰਡਰ ਲੈ ਕੇ ਆਉਣ ਲੱਗੇ। ਅਸੀਂ ਕਿਹਾ ਸਾਨੂੰ ਵੀ ਲੈ ਜਾਓ, ਕਹਿੰਦਾ ਬਹਿ ਜਾਓ।
ਗੁਰੂਆ ਤੇ ਬੜੀ ਲੱਗੀ ਉੱਥੇ ਤੇ ਪਾਣੀ ਨਾ ਨੂੰ ਲੱਭੇ।
ਉਹ ਪਾਣੀ ਲਿਆ ਦਿਓ ਘੁੱਟ ਯਾਰ।
ਮੁੜ ਕੇ ਉਹ ਟਾਂਗਰੇ ਵਾਲੇ ਵੀਰਾਂ ਦਾ ਸਮੁੰਦਰ ਚੋਂ ਪੀ ਲਈਏ।
ਲਿਆ ਦੇ ਭੱਜ ਕੇ ਮੇਰਾ ਵੀਰ।
ਇਹ ਪਾਣੀ ਦੇ ਬੋਤਲ ਲਿਆ ਕੇ ਦੇਣੀ ਪੈਣੀ।
ਆਹ ਬੋਤਲ ਚ ਭਰ ਕੇ ਲਿਆ ਠੰਡਾ ਪਾਣੀ ਯਾਰ। ਖਾਲੀ ਬੋਤਲ ਨਹੀਂ ਹੈਗੀ? ਓਏ ਉਹ ਵੇ ਡਰਾਈਵਰ ਤੇ ਬੋਤਲ ਪਈ।
ਤੂੰ 2 ਮਿੰਟ ਉੱਠ ਕੇ ਤੇ ਜਾ ਨਾ, ਚੱਲ ਜਾ 2 ਮਿੰਟ ਇੱਥੋਂ।
ਔਰ ਇੱਧਰ ਕੱਢ ਦੇ।
ਲੈ ਵੀ ਡੀਜ਼ਲ ਪੰਪ 'ਚ ਪਾਣੀ ਨਾਲ ਪੂਰਾ ਭਰਿਆ।
ਪਾਣੀ ਨਾਲ ਡੱਕਿਆ। ਇਹ ਚ ਤੇਲ ਵੀ ਹੋਣਾ, ਤੇਲ ਪਾਉਣਾ ਪਊ ਫਿਰ।
ਕੱਢ ਦੇਣਾ ਆਪਾਂ ਡੀਜ਼ਲ, ਪਾਣੀ ਸਾਰਾ ਕੱਢ ਦਿੰਦੇ ਨਾ।
ਪਲੇਟ ਖੋਲਣੀ ਹੈ ਕਿ ਕੋਤਰਾ ਕੱਢਣੀ?
ਖੋਲਣੀ ਖੋਲਣੀ।
ਪਲੇਟ ਖੋਲਣੀ ਪੈਣੀ ਆ, ਤੈਨੂੰ ਪਾਣੀ
ਆਹ ਵੇਖੋ ਜੀ, ਆਹ ਵੀਰ ਨੇ ਕੱਢਿਆ ਪਾਣੀ।
ਕੱਢ, ਖੋਲ ਖੋਲ ਪਲੇਟ ਇਹਦੀ, ਖੋਲ ਪਲੇਟ।
ਲੋਦਾ ਨੋਜ਼ਲਾਂ ਕੱਸ ਕੇ ਖੋਲ ਦਿੰਦੇ ਆ।
ਲਿਆ ਤੂੰ ਦੱਸਦਾ ਦੇ ਯਾਰ, ਪਾਨਾ ਦੇ, ਮੈਂ ਖੋਲ ਦਿੰਦਾ।
ਆਹ ਵੀਰ ਨੇ ਉਹ ਉਧਰ ਮਿੱਟੀ ਆਉਂਦੀ ਵਿੱਚੋਂ।
ਉੱਤੇ ਵਾਲੇ ਭਾਜੀ ਢਿੱਲੇ ਰਹਿਣ ਦੇ ਬਰਾਬਰ।
ਖੋਲ ਦੇ, ਖੋਲ ਦੇ।
ਕੁੱਟ ਮਾਰ ਸਾਰੀਆਂ ਪੈਲੀਆਂ ਵਾਲੇ
ਉਹ ਬੱਲੇ ਬੱਲੇ ਬੱਲੇ,
ਹਾਂ ਬੁਰਸ਼ੀ ਕਾ ਸਾਹਿਬ ਮਿੱਟੀ ਵਰੀ।
ਥੱਲੇ ਵੇਖੋ।
ਹਾਂ ਆ ਫੜ
ਪੂਰੇ ਗਲਾਸੀ ਗਲੂਸੀ ਸਾਫ਼ ਹੋਣੀ।
ਪਾਓ ਬਾਟੇ।
ਆਹ ਵੀਰ ਬਹੁਤ ਜ਼ਿਆਦਾ ਮਿਹਨਤ ਕਰਦਾ ਵਾ, ਬਹੁਤ ਵੱਡੀ ਸੇਵਾ ਆ ਵੀਰ ਦੀ। ਗਲਾਸੀ ਦੀ ਹਾਲਤ ਹੀ ਬਦਲ ਲਿਆ ਵੀਰ, ਐਨ ਕਰਤੀ ਪੂਰੀ ਸਾਫ਼। ਚੱਲ ਵੀ ਪਾ ਦੇ ਵੀਰ।
ਪਾ ਦਿੰਦੇ ਆ। ਕੱਪੜਾ ਫੜੀ ਮੜਾ।
ਕਿੰਨੇ ਟਾਈਮ ਚ ਹੋ ਜੂ? 10 ਕੁ ਮਿੰਟਾਂ ਸਟਾਰਟ।
ਬਸ ਹੋ ਗਿਆ ਸਮਝ ਲਓ।
ਤੇ ਆ
ਉਹ ਪਾ ਤੇ ਲਵਾਂਗੇ।
90 ਤੇ ਜਾਣਾ, 90 ਤੇ ਸਿੱਧਾ ਹੀ ਬਾਰਡਰ।
ਚਲੋ ਚਲੋ ਚਲੋ। ਪਹਿਲਾਂ ਨੋਇਲਾ ਕਰ ਦਿਓ ਨਾ। ਛੱਡ ਛੱਡ ਛੱਡ, ਚੌਥਾ ਪਾਉਣਾ ਸੀ। ਉਹ ਲਾਈ ਜਾਓ ਤੁਸੀਂ, ਕਾਹਲੀ ਰੁਕਦੇ ਜੋ? ਅਸੀਂ ਸਟਾਰਟ ਹੁੰਦਾ।
ਤੁਸੀਂ ਲਾਈਓ, ਤੁਸੀਂ ਨਾ ਰੋਕੋ, ਜ਼ੋਰ ਲਾ ਲੈ, ਛੱਡ ਦੇ।
ਚੌਥਾ ਪਾਉਣਾ ਸੀ।
ਚੌਥਾ ਪਾ, ਚੌਥਾ ਲੋਤ ਨਹੀਂ ਪਿਆ
ਓਏ ਲਾਈ ਜਾਓ ਤੁਸੀਂ, ਨਾ ਰੁਕੋ।
ਕੋਈ ਯਾਰ, ਹੌਲੀ ਹੌਲੀ ਜਾਣ ਦੋ ਤੂੰ।
ਲਓ ਵੀ ਪਹਿਲੇ ਧੱਕੇ ਨਾਲ ਸਟਾਰਟ ਨਹੀਂ ਹੋਇਆ, ਹੁਣ ਵੇਹਨੇ ਆ ਵੀ ਦੂਜੇ ਧੱਕੇ ਨਾਲ ਸਟਾਰਟ ਹੁੰਦਾ ਕਿ
ਨੋਇਲਾਂ ਜੇ ਚੜ੍ਹਨਾ ਵਾ ਤਾਂ
ਤੇਲ ਤੇ ਨੋਜ਼ਲਾਂ ਤੇਲ ਚਾੜਨਾ ਆਪਾਂ ਪਹਿਲਾਂ।
ਨਹੀਂ।
ਤੇਲ ਚਾੜਨ ਡਏ ਆ।
ਉਹ ਉੱਥੇ ਲੈ ਜਾਓ ਪਿੱਛੇ ਹੋਰ, ਇੱਕੋ ਧੱਕੇ ਨਾਲ ਹੋ ਜਾਣਾ ਕੰਮ ਇਹਦਾ।
ਨੋਇਲਾਂ ਚੜ ਗਿਆ ਫੇਰ ਤੇ ਪਹਿਲੇ ਨਾਲ ਹੀ ਹੋ ਗਈ।
ਫੇਰ ਤੇ ਹੋਇਆ। ਚਲੋ ਛੱਡ ਛੱਡ, ਤੁਸੀਂ ਜ਼ੋਰ ਲਾਉਣਾ ਨਾ ਲਿਓ।
ਏ ਕਹਿਣਾ ਹੀ ਤੁਸੀਂ ਨਾ ਓਏ ਆ ਗਿਆ, ਆ ਗਿਆ, ਬਸ ਤੇਲ ਆ ਗਿਆ, ਤੇਲ ਆ ਗਿਆ, ਬਸ ਆ ਗਿਆ।
ਉਹ ਜ਼ੋਰ ਲਾਉਣਾ ਨਾ ਹਟੋ ਯਾਰ।
ਛੱਡੋ ਛੱਡੋ, ਛੱਡ ਦਿਆ ਕਰ। ਉਹ ਫੇਰ ਦੱਬ ਲਿਆ, ਫੇਰ ਦੱਬ ਲਈ, ਫੇਰ ਛੱਡਦੀ।
ਬਸ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਹੋਰ ਬਸ। ਉਹ ਬਸ ਬਸ ਬਸ, ਲਿਆ ਤੂੰ।
ਚੱਲ ਭਾ,
ਇਹਦੀ ਕਲਚ ਪਲੇਟ ਵਜਾ ਨਹੀਂ ਤੇ ਇਹਨੂੰ ਚਾੜ ਦੇਣਾ ਤਾਰਾਂ ਨੂੰ।
ਹੂੰ।
ਜ਼ੋਰ ਲਾ ਦਿਓ ਤੇਰਾ ਸਾਰੇ ਜਣੇ। ਓਏ ਛੱਡ, ਹੋ ਗਿਆ ਹੀ, ਲਾ ਲਾ ਯਾਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਓ ਰੇਸ ਦੇ, ਰੇਸ ਰੇਸ ਦੇ ਛਿੱਟੇ ਪੈਂਦੇ ਮੂੰਹ ਤੇ। ਕਰਾਂ ਇਹਨੂੰ ਖਾ ਲਿਆ, ਘੁਮਾ ਲਿਆ, ਘੁਮਾ ਲਿਆ।
ਇੱਥੋਂ ਬੈਕ ਕਰ ਲਾ।
ਲਓ ਵੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਪਹਿਲਾ ਟਰੈਕਟਰ ਹੈ ਸਾਫ ਆਪਾਂ ਸਟਾਰਟ ਕਰਤਾ ਵਾ। ਲਓ ਵੀ, ਹੁਣ ਦੂਸਰੇ ਟਰੈਕਟਰ ਦੀ ਵਾਰੀ ਆ। ਇਹ 24 ਤਰੀਕ ਦਾ ਦੂਸਰਾ ਟਰੈਕਟਰ
ਤਿਆਰ ਹੋ ਚੱਲਿਆ ਵਾ।
ਮਹਿੰਦਰਾ ਇੱਕ ਸਟਾਰਟ ਕਰਦਾ ਵਾ ਤੇ ਫਾਰਮ ਟਰੱਕ 65 ਇਹਦੀ ਵਾਰੀ ਆ ਗਈ ਆ ਤੇ ਸਾਡੀ ਟੀਮ ਦਾ ਹੌਸਲਾ ਵੱਧ ਗਿਆ। ਤੇ ਬਾਕੀ ਜਿਹੜੇ ਵੀਰ ਦਾ ਟਰੈਕਟਰ ਸਟਾਰਟ ਹੋਇਆ ਵਾ, ਬਾਪੂ ਆ ਵਾ। ਹਾਂਜੀ ਬਾਪੂ ਜੀ, ਖੁਸ਼ ਜੇ ਪੂਰੇ? ਠੀਕ ਹੈ ਜੀ।
ਨਹੀਂ, ਉਦਾਂ ਨਹੀਂ ਜੁੜਿਆ, ਨਹੀਂ ਜੁੜਿਆ।